ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੇ ਕੁਝ ਪੱਤਰਕਾਰਾਂ ਅਤੇ ਇੱਕ RTI ਕਾਰਕੁਨ ਦੇ ਉੱਤੇ 12 ਦਸੰਬਰ ਨੂੰ ਇੱਕ ਪਰਚਾ ਦਰਜ ਕੀਤਾ ਸੀ, ਜਿਹਦਾ ਖੁਲਾਸਾ ਆ ਕੇ ਨਵੇਂ ਸਾਲ ਤੇ ਹੋਇਆ ਸੀ ਤੇ ਰੌਲਾ ਪਿਆ। ਪੱਤਰਕਾਰਾਂ ਨੇ ਤੇ ਹੋਰ ਲੋਕਾਂ ਨੇ, ਲੋਕਾਂ ਦੀਆਂ ਜਥੇਬੰਦੀਆਂ ਨੇ ਇਸ ਨੂੰ ਪ੍ਰੈਸ ਦੀ ਆਜ਼ਾਦੀ ਤੇ, ਬੋਲਣ ਦੀ ਆਜ਼ਾਦੀ ਤੇ ਵੱਡਾ ਹਮਲਾ ਦੱਸਿਆ। ਮਸਲਾ ਜਿਹੜਾ ਸੀਗਾ ਵੀ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਜਾਪਾਨ ਕੋਰੀਆ ਦੌਰੇ ਤੋਂ ਬਾਅਦ ਇੱਥੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜਾ ਹੈਲੀਕਾਪਟਰ ਹੈ ਉਹ ਕਿਵੇਂ ਵਰਤਿਆ ਜਾਂਦਾ ਰਿਹਾ, ਉਹਦਾ ਕੀ ਕੀ ਹੋਇਆ, ਲੈ ਇਹਦੇ ਉੱਤੇ ਰੌਲਾ ਪਿਆ ਸੀਗਾ। ਉਹਨਾਂ ਨੇ ਦੱਸਣ ਤੋਂ ਇਨਕਾਰ ਕਰਤਾ ਸੀਗਾ। ਤੇ ਕੱਲ੍ਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ ਦੇ ਉੱਤੇ ਜਿਹੜਾ ਪਹਿਲਾਂ ਇਸ FIR ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਕਰਨ ਦੇ ਉੱਤੇ ਸਰਕਾਰ ਤੇ ਰੋਕ ਲਾ ਦਿੱਤੀ ਹੈ। ਦੂਜਾ ਇਹ ਹੈ ਕਿ ਵੀ ਉਹਨੂੰ ਨੋਟਿਸ ਕਰਤਾ ਪੰਜਾਬ ਸਰਕਾਰ ਨੂੰ ਕਿ ਵੀ ਉਹ 23 ਤਰੀਕ ਤੱਕ, 23 ਫਰਵਰੀ ਜਿਹੜੀ ਹੈ ਅਗਲੀ, ਤਕਰੀਬਨ ਸਵਾ ਮਹੀਨਾ ਉਹਨਾਂ ਨੂੰ ਟਾਈਮ ਦਿੱਤਾ ਹੈ ਵੀ ਤੁਸੀਂ ਇਹਦਾ ਜਵਾਬ ਦਿਓ ਸਾਰੀਆਂ ਗੱਲਾਂ ਦਾ। ਤੇ ਦੂਜਾ, ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਹੀ 24 ਤਰੀਕ ਨੂੰ, 24 ਜਨਵਰੀ ਨੂੰ ਬਠਿੰਡੇ ਦੇ ਵਿੱਚ ਇੱਕ ਵੱਡੀ ਰੈਲੀ ਰੱਖੀ ਹੋਈ ਹੈ। ਉਹਨਾਂ ਨੇ ਇਸ ਫੈਸਲੇ ਤੋਂ ਬਾਅਦ ਉਸ ਰੈਲੀ ਨੂੰ ਕੈਂਸਲ ਨਹੀਂ ਕੀਤਾ, ਉਹ ਕਿਹਾ ਵੀ ਉਹ ਰੈਲੀ ਉਸੇ ਤਰ੍ਹਾਂ ਹੋਊਗੀ। ਹੁਣ ਅਸੀਂ ਇੱਕ ਬਿਨਾਂ ਮੰਗੀ ਰਾਏ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦੇ ਹਾਂ, ਕਿਉਂਕਿ ਉਹ ਤਾਂ ਮੰਗੀਆਂ ਹੋਈਆਂ ਰਾਇਆਂ ਤੇ ਵੀ ਕੁਛ ਨਹੀਂ ਕਰਦੀ, ਉਹ ਤਾਂ ਰਾਏ ਉੱਤੋਂ ਹੀ ਆਉਂਦੀ ਹੈ ਕੋਈ ਦਿੱਲੀ ਦੁੱਲੀ ਤੋਂ। ਚਲੋ ਖੈਰ, ਫਿਰ ਵੀ ਸਾਡਾ ਕਹਿਣ ਦਾ ਫਰਜ਼ ਹੈਗਾ ਕਿ ਆਮ ਕਹਾਵਤ ਤਾਂ ਹੈਗਾ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਅਸੀਂ ਸਮਝਦੇ ਹਾਂ ਵਿਗੜਿਆ ਤਾਂ ਹੈਗਾ, ਪਰ ਹਾਲੇ ਵੀ ਸਾਫ਼ ਕਰਕੇ ਖਾਧੇ ਜਾ ਸਕਦੇ ਹੈ ਜੇ ਚਾਹੁਣ, ਜੇ ਨੀਤ ਹੋਵੇ ਤਾਂ। ਚੁੱਪ ਕਰਕੇ ਅੱਜ ਦੀ ਅੱਜ ਹੀ ਉਹ ਪਰਚਾ ਖਾਰਜ ਕਰ ਦੇਵੇ, ਨਹੀਂ ਤਾਂ ਫਿਰ ਉਹ 100 ਛਿੱਤਰ ਵੀ ਖਾਊਗੀ ਤੇ 100 ਗੰਢਾ ਵੀ ਖਾਊਗੀ ਸਰਕਾਰ। ਹੁਣ ਉਹਦੀ ਮਰਜ਼ੀ ਹੈ ਵੀ ਉਹ ਦੋਏ ਖਾਣਾ ਚਾਹੁੰਦੀ ਹੈ ਕਿ ਇੱਕ ਨਾਲ ਸਰ ਜੂਗਾ। ਇਹ ਉਹਦੇ ਤੇ ਉਹਨਾਂ ਦੀ ਸਿਆਣਪ ਜਾਂ ਨਾ ਸਿਆਣਪ ਤੇ ਨਿਰਭਰ ਕਰਦਾ ਹੈਗਾ। ਤੇ ਕਿਉਂਕਿ ਜਿੰਨਾ ਚਿਰ ਅਜੇ ਉਹ ਪਰਚਾ ਖਾਰਜ ਨਹੀਂ ਹੁੰਦਾ, ਉਹ ਲੋਕਾਂ ਨੇ ਲੜਦੇ ਰਹਿਣਾ ਹੈਗਾ। ਤੇ ਅਰਜੀ ਵੀ ਉੱਥੇ ਹਾਈ ਕੋਰਟ ਦੇ ਵਿੱਚ ਇਸੇ ਦੀ ਪਾਈ ਸੀ। ਦੂਜਾ ਇੱਕ ਮਸਲਾ ਹੋਰ ਪੈ ਗਿਆ ਕਿ ਪੰਜਾਬ ਸਰਕਾਰ ਦੇ ਜਿਹੜੇ ਵੱਖ-ਵੱਖ ਮਹਿਕਮੇ ਹੈ, ਉਹਨਾਂ ਮਹਿਕਮਿਆਂ ਨੇ ਬਿਜਲੀ ਬੋਰਡ ਦਾ ਜਿਹੜਾ PSPCL ਹੈ, ਉਹਦੇ ਬਿੱਲ ਨਹੀਂ ਉਤਾਰੇ। ਉਹ ਬਿੱਲਾਂ ਦਾ ਬਕਾਇਆ ਤਕਰੀਬਨ 2600 ਕਰੋੜ, ਜਾਣੀ 2582 ਕਰੋੜ ਬਕਾਇਆ ਖੜ੍ਹਾ ਹੈਗਾ ਉਹਨਾਂ ਮਹਿਕਮਿਆਂ ਵੱਲ PSPCL ਦਾ, ਬਿਜਲੀ ਬੋਰਡ ਦਾ।
ਤੇ ਸਰਕਾਰ ਉਹ ਬਕਾਇਆ ਦੇਣ ਦੀ ਬਜਾਏ ਅੱਡ ਅੱਡ ਮਹਿਕਮੇ ਜਿਨ੍ਹਾਂ ਦੇ ਵੀ ਜ਼ਿੰਮੇ ਹੈਗਾ, ਕੱਲੇ ਕੱਲੇ ਦੀ ਡਿਟੇਲ ਹੈ ਆਈ ਹੋਈ, ਉਸ ਨੂੰ ਦੇਣ ਦੀ ਬਜਾਏ ਉਹਨਾਂ ਜ਼ਮੀਨਾਂ ਨੂੰ ਵੇਚ ਕੇ ਇਸ ਨੂੰ ਪੂਰਾ ਕਰਨਾ ਚਾਹੁੰਦੀ ਹੈ। ਇਹਦੇ ਉੱਤੇ ਇੱਕ PIL ਪੈ ਗਈ ਹਾਈ ਕੋਰਟ 'ਚ, ਉਹਦੇ ਤੇ ਵੀ ਸਰਕਾਰ ਨੂੰ ਨੋਟਿਸ ਜਾਰੀ ਹੋ ਗਿਆ ਵੀ ਤੁਸੀਂ ਇਹ ਕੀ ਕਰ ਰਹੇ ਹੋ। 2600 ਕਰੋੜ ਤੁਸੀਂ ਦੇਣਾ ਹੈ ਉਹਦਾ ਤੇ 2700 ਕਰੋੜ ਦੀ ਤੁਸੀਂ ਇਹ ਜਾਇਦਾਦ ਵੇਚ ਰਹੇ ਹੋ, ਇਹ ਕਿਹੜਾ ਤਰੀਕਾ ਹੋਇਆ? ਸੋ ਇਹ ਵੀ ਇੱਕ ਅਗਲੀ ਗੱਲ ਹੈ ਵੀ ਸਰਕਾਰੀ ਮਹਿਕਮੇ ਕਿਵੇਂ ਚੱਲਦੇ ਆ ਸਾਡੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਲੋਹੜੀ ਦਾ ਤਿਉਹਾਰ ਹੈ। ਅਸੀਂ ਲੋਹੜੀ ਦੇ ਤਿਉਹਾਰ ਦੀ ਸਾਰੇ ਪੰਜਾਬ ਦੇ ਲੋਕਾਂ ਨੂੰ ਬਹੁਤ ਮੁਬਾਰਕਬਾਦ ਦਿੰਦੇ ਹਾਂ। ਜਿਨ੍ਹਾਂ ਦੇ ਲੋਹੜੀ ਮਨਾਈ ਜਾ ਰਹੀ ਹੈ ਵਿਆਹਾਂ ਕਰਕੇ, ਮੁੰਡੇ ਕੁੜੀ ਦੇ ਜਨਮ ਕਰਕੇ, ਉਹਨਾਂ ਨੂੰ ਵੀ ਮੁਬਾਰਕ ਦਿੰਦੇ ਹਾਂ। ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਬਹੁਤ ਸਾਰੇ ਲੋਕ ਇਹ ਗੱਲ ਨੂੰ ਹੁਣ ਮੰਨ ਗਏ ਤੇ ਕੁੜੀਆਂ ਦੀ ਲੋਹੜੀ ਵੀ ਮਨਾਉਂਦੇ ਆ, ਵਧੀਆ ਗੱਲ ਹੈ। ਪਰ ਜਿਹੜੇ ਹਾਲੇ ਵੀ ਕਿਤੇ ਝਿਜਕਦੇ ਆ, ਉਹਨਾਂ ਨੂੰ ਇਹ ਝਿਜਕ ਤੋੜ ਦੇਣੀ ਚਾਹੀਦੀ ਹੈ। ਬੱਚਾ ਤਾਂ ਬੱਚਾ ਹੈਗਾ, ਕੋਈ ਵੀ ਹੈ, ਉਹਦੀ ਖੁਸ਼ੀ ਮਨਾ ਲੈਣੀ ਚਾਹੀਦੀ ਹੈ। ਪਰ ਇਸ ਤੋਂ ਵੀ ਵੱਡੀ ਗੱਲ ਜਿਹੜੀ ਹੈ ਕਿ ਲੋਹੜੀ ਦਾ ਤਿਉਹਾਰ ਜਿਹੜਾ ਜਾ ਕੇ ਦੁੱਲੇ ਭੱਟੀ ਨਾਲ ਜੁੜਦਾ ਹੈ। ਉਹ ਦੁੱਲਾ ਭੱਟੀ ਜਿਹੜਾ ਅਕਬਰ ਬਾਦਸ਼ਾਹ ਨੂੰ ਲਲਕਾਰਦਾ ਹੈ ਤੇ ਉਹ ਨਾਬਰਸ਼ਾਹੀ ਪੰਜਾਬ ਦੀ ਇੱਕ ਵੱਡੀ ਜਿਹੜੀ ਹੈ ਸਾਡੇ ਸਾਹਮਣੇ ਤਸਵੀਰ ਬਣਦੀ ਹੈ। ਤੇ ਅਸੀਂ ਇਹ ਅਹਿਦ ਵੀ ਨਾਲ ਦੀ ਨਾਲ ਹੀ ਕਰੀਏ ਕਿ ਵੀ ਅਸੀਂ ਉਸ ਦੁੱਲੇ ਭੱਟੀ ਦੀ ਨਾਬਰੀ ਦੀ ਜਿਹੜੀ ਵਿਚਾਰਧਾਰਾ ਹੈ ਉਸ ਤੇ ਅੱਗੇ ਆਉਂਦਿਆਂ ਹੋਇਆਂ ਜਿਹੜੇ ਹਾਕਮ ਨੇ ਉਹਨਾਂ ਨੂੰ ਇਕਜੁੱਟ ਹੋ ਕੇ, ਇਕੱਠੇ ਹੋ ਕੇ, ਇਕੱਲੇ ਇਕੱਲੇ ਵਿਅਕਤੀ ਨਹੀਂ, ਉਸ ਦੇ ਵਿਰੁੱਧ ਡਟ ਕੇ ਉਸ ਦੇ ਜ਼ੁਲਮ ਦਾ ਮੁਕਾਬਲਾ ਕਰੀਏ ਤੇ ਭਾਰਤ ਦੇ ਅੰਦਰ ਇੱਕ ਬਰਾਬਰੀ ਵਾਲਾ ਸਮਾਜ ਸਿਰਜਣ ਦੇ ਵਾਲੇ ਪਾਸੇ ਨੂੰ ਤੁਰੀਏ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਮਿੱਤਰੋ, ਉਹ ਇਹ ਹੈ ਕਿ ਵੀ ਇੱਕ ਜਿਹੜੀ ਸਕੀਮ ਚੱਲਦੀ ਹੈ ਮਹਾਰਾਸ਼ਟਰ ਦੇ ਵਿੱਚ, ਉਹਦਾ ਨਾਂ ਹੈ ਮਾਜ਼ੀ ਲੜਕੀ ਬਹਿਨ ਯੋਜਨਾ, ਮੇਰੀ ਲੜਕੀ ਭੈਣ ਯੋਜਨਾ, ਮੁੱਖ ਮੰਤਰੀ ਦੇ ਨਾਂ ਤੇ CM ਮਾਜ਼ੀ ਲੜਕੀ ਬਹਿਨ ਯੋਜਨਾ। ਉਹਦੇ ਵਿੱਚ ਉਹ 1500 ਰੁਪਈਆ ਪ੍ਰਤੀ ਮਹੀਨਾ ਦਿੰਦੇ। ਅੱਗੇ ਕਈ ਸਾਰੀਆਂ ਗੜਬੜਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਉਹ ਨਹੀਂ ਅੱਜ ਕਰ ਰਹੇ ਉੱਥੇ, ਕਿਉਂਕਿ 15 ਮਿਊਨਿਸਪਲ ਕਾਰਪੋਰੇਸ਼ਨਾਂ ਦੀਆਂ ਚੋਣਾਂ 15 ਤਰੀਕ ਨੂੰ ਹੋ ਰਹੀਆਂ ਨੇ, 15 ਜਨਵਰੀ ਨੂੰ, ਜਾਣੀ ਕਿ ਪਰਸੋਂ ਨੂੰ। ਤੇ ਸਰਕਾਰ ਨੇ ਸੋਚਿਆ ਵੀ ਇਹ ਜਿਹੜੇ ਪੈਸੇ ਅਸੀਂ ਦਿੰਦੇ ਹਾਂ, ਇਹਦਾ ਜਨਵਰੀ ਦੇ ਪੈਸੇ, ਹਾਲੇ ਜਨਵਰੀ ਮਹੀਨਾ ਪੂਰਾ ਨਹੀਂ ਹੋਇਆ, ਵੀ 14 ਤਰੀਕ ਨੂੰ ਉਹਨਾਂ ਦੇ ਖਾਤਿਆਂ 'ਚ ਪਾ ਦਈਏ। ਉਹ ਚੋਣ ਕਮਿਸ਼ਨ ਦੇ ਧਿਆਨ 'ਚ ਲਿਆਤਾ ਤੇ ਚੋਣ ਕਮਿਸ਼ਨ ਨੇ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਨਾ, ਬਿਲਕੁਲ ਨਹੀਂ, ਐਡਵਾਂਸ 'ਚ ਪੈਸਾ ਨਹੀਂ ਤੁਸੀਂ ਪਾਉਣਾ ਇਹ।
ਜਦੋਂ ਮਹੀਨਾ ਪੂਰਾ ਹੋ ਗਿਆ ਉਦੋਂ ਪਾ ਦਿਓ। ਹਾਂ, ਦਸੰਬਰ ਦਾ ਉਹ ਕਹਿੰਦੇ ਸਾਡਾ ਦਸੰਬਰ ਦਾ ਰਹਿੰਦਾ, ਫਿਰ ਦਸੰਬਰ, ਜਾਣੀ ਦਸੰਬਰ ਵਾਲਾ ਹਾਲੇ ਤੱਕ ਨਹੀਂ ਪਾਇਆ, ਅੱਜ 13 ਤਰੀਕ ਹੋ ਗਈ, ਦਸੰਬਰ ਵਾਲੇ ਪੈਸੇ ਪਾਏ ਨਹੀਂ, ਜਨਵਰੀ ਵਾਲੇ ਪਾਉਣ ਨੂੰ ਫਿਰਦੇ ਆ, ਤਾਂ ਕਿ 2 ਮਹੀਨਿਆਂ ਦਾ ਇਕੱਠਾ 3000 ਅਗਲਿਆਂ ਨੂੰ ਲੱਗੇ ਵੀ ਪੈਸੇ ਆ ਗਏ ਤੇ ਸਾਨੂੰ ਵੋਟਾਂ ਪੈ ਜਾਣ। ਸੋ ਉਹਨਾਂ ਨੇ ਕਿਹਾ ਵੀ ਜੇ ਦਸੰਬਰ ਵਾਲਾ ਤੁਹਾਡਾ ਰਹਿੰਦਾ ਤਾਂ ਪਾ ਲਓ, ਜਨਵਰੀ ਵਾਲਾ ਨਾ ਪਾਇਓ। ਇਹ ਐਡੀ ਬੇਈਮਾਨੀ, ਜਾਣੀ ਸਰਕਾਰੀ ਖਜ਼ਾਨੇ ਚੋਂ ਰਿਸ਼ਵਤ ਦੇਣ ਦਾ ਇੱਕ ਆਮ ਹੀ ਪ੍ਰਚਲਨ ਹੋ ਗਿਆ, ਨਾਰਮਲ ਹੋ ਗਈ ਗੱਲ ਹੁਣ, ਇਹਦੇ 'ਚ ਕੋਈ ਅਬਨਾਰਮਲ ਜਿਹੀ ਗੱਲ ਨਹੀਂ ਲੋਕਾਂ ਨੂੰ ਲੱਗਦੀ। ਤੇ ਇਹਦੇ ਤੇ ਵੀ ਸਾਨੂੰ ਕਿਸੇ ਨਾ ਕਿਸੇ ਰੂਪ 'ਚ ਕੋਈ ਸਟ੍ਰੈਟਜੀ ਬਣਾਉਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਲਾਸਟ ਜਿਹੜੀ ਸਾਂਝੀ ਕਰਨੀ ਹੈ, ਅਮਰੀਕਾ ਦਾ ਰਾਸ਼ਟਰਪਤੀ ਰੋਜ਼ ਹਰ ਦੇਸ਼ ਨੂੰ, ਕੱਲ੍ਹ ਉਹਨੇ ਕਿਊਬਾ ਨੂੰ ਪਰਸੋਂ ਧਮਕੀ ਦਿੱਤੀ ਸੀ ਵੀ ਸਾਡੇ ਨਾਲ ਵਪਾਰਕ ਸਮਝੌਤਾ ਕਰਨਾ ਕਰ ਲੈ, ਨਹੀਂ ਫਿਰ ਦੇਖ ਲਈਂ ਤੇਰੀ ਪੜ੍ਹਿਆ ਵਿਚਾਰ ਲਈਂ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਹਾਲੇ ਪੜ੍ਹ ਰਿਹਾ ਤੇ ਵਿਚਾਰ ਵੀ ਕਰ ਰਿਹਾ, ਦੇਖਦੇ ਹਾਂ, ਹਾਲੇ ਸਾਡਾ ਕੋਈ ਮੂਡ ਨਹੀਂ ਤੁਹਾਡੇ ਨਾਲ ਸਮਝੌਤਾ ਕਰਨ ਦਾ। ਈਰਾਨ ਨੂੰ ਉਹਨੇ ਦਬਕਾ ਮਾਰਿਆ ਵੀ ਤੇਰੇ ਜੇ ਇੱਥੇ ਆਹ ਜਿਹੜੇ ਮੁਜ਼ਾਹਰੇ ਹੈ ਜੇ ਹੋ ਰਹੇ ਤੇ ਉਹਨਾਂ ਦੇ ਉੱਤੇ ਅਸੀਂ ਐਕਸ਼ਨ ਲਵਾਂਗੇ। ਉਹਨਾਂ ਨੇ ਵੀ ਕਿਹਾ ਵੀ ਅਸੀਂ ਗੱਲਬਾਤ ਨੂੰ ਤਾਂ ਕਰਨ ਲਈ ਹਮੇਸ਼ਾ ਹੀ ਤਿਆਰ ਹਾਂ, ਸਾਡੇ ਇਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਜੇ ਕੋਈ ਡਰਾ ਕੇ ਸਾਡੇ ਤੇ ਹਮਲਾ ਕਰਨਾ ਚਾਹੇ ਉਹਦਾ ਮੁਕਾਬਲਾ ਕਰਨ ਲਈ ਵੀ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ, ਦੋਨੇ ਤਰ੍ਹਾਂ ਹੀ ਤਿਆਰ ਹਾਂ। ਅਮਰੀਕਾ ਸੋਚ ਲੇ ਵੀ ਉਹਨੇ ਕਿਹੜੀ ਤਿਆਰੀ ਦੇਖਣੀ ਹੈ ਸਾਡੀ। ਤੇ ਅਸੀਂ ਵੀ ਸਮਝਦੇ ਹਾਂ ਵੀ ਉਹਨਾਂ ਨੂੰ ਉਹ ਜਿਹੜੇ ਮੁਜ਼ਾਹਰਾਕਾਰੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤੇ ਜਿਹੜੇ ਕੋਈ ਵੈਸਟਡ ਇੰਟਰਸਟ ਨੇ ਉਹਨਾਂ ਨੂੰ ਠੋਕਣਾ ਚਾਹੀਦਾ ਤੇ ਜਿਹੜੇ ਬੰਦੇ ਜੈਨੂਅਨ ਕੋਈ ਗੱਲਾਂ ਰੱਖ ਰਹੇ ਹੈ ਉੱਥੋਂ ਦੇ ਲੋਕਾਂ ਦੀਆਂ, ਉਹਨਾਂ ਨੂੰ ਸੁਣ ਕੇ ਉਹਦਾ ਹੱਲ ਕੱਢਣਾ ਚਾਹੀਦਾ ਹੈ। ਤੇ ਅਗਲੀ ਗੱਲ ਟਰੰਪ ਦੇ ਨਾਲ ਸੰਬੰਧਿਤ ਕਿ ਜਿਵੇਂ ਸਾਡੇ ਭਾਰਤ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਹੈ, ਉਹ ਸਾਰੀਆਂ ਬੈਂਕਾਂ ਨੂੰ ਕੰਟਰੋਲ ਕਰਦੀ ਹੈ, ਹਰ ਸਾਡਾ ਰੇਟ ਕੀ ਹੋਣ, ਵਿਆਜ ਦੀਆਂ ਦਰਾਂ ਕੀ ਹੋਣ, ਲੈਣ ਦੀਆਂ ਦੇਣ ਦੀਆਂ, ਉਹ ਵੀ ਉਹ ਤੈਅ ਕਰਦੀ ਹੈ ਵਗੈਰਾ। ਤੇ ਉਹ ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਇੱਕ ਹੈਗਾ ਫੈਡਰਲ ਰਿਜ਼ਰਵ। ਫੈਡਰਲ ਰਿਜ਼ਰਵ ਦਾ ਜਿਹੜਾ ਇੱਕ ਮੁਖੀ ਹੈ ਉੱਥੇ ਜੀਰੋਮ ਪੋਵੈਲ। ਜੀਰੋਮ ਪੋਵੈਲ ਦੇ ਉੱਤੇ ਇਹਨੇ ਕਈ ਵਾਰ ਕਹਿ ਲਿਆ ਵੀ ਤੂੰ ਬੈਂਕਾਂ ਦੀਆਂ ਜਿਹੜੇ ਵਿਆਜ ਦੀਆਂ ਦਰਾਂ ਨੇ ਘਟਾ। ਉਹ ਕਹਿੰਦਾ ਨਹੀਂ। ਉਹ ਸਮਝਦੇ ਹੈ, ਉਹਨਾਂ ਦੀ ਪਾਲਿਸੀ ਹੈ ਕਿ ਅਸੀਂ ਉਸ ਤਰ੍ਹਾਂ ਨਾਲ ਘਟਾਵਾਂ ਵਧਾਵਾਂਗੇ ਵੀ ਜਿਹਦੇ ਨਾਲ ਕੋਈ ਬੇਰੁਜ਼ਗਾਰੀ ਤੇ ਕੀ ਅਸਰ ਪਊਗਾ, ਉਸ ਦਾ ਜਿਹੜੀਆਂ ਮਹਿੰਗਾਈ ਹੈ ਉਹ ਤੇ ਕੀ ਅਸਰ ਪਊਗਾ, ਅਸੀਂ ਇਹ ਧਿਆਨ 'ਚ ਰੱਖਦੇ ਹਾਂ। ਟਰੰਪ ਨੂੰ ਇਸ ਗੱਲ ਬਾਰੇ ਨਹੀਂ ਪਤਾ। ਟਰੰਪ ਨੇ ਫਿਰ ਉਹਨੂੰ ਉਹਦੇ ਤੇ ਜਿਹੜੇ ਲਫ਼ਜ਼ ਬੋਲੇ ਆ, ਉਹਨੂੰ ਵਿਸ਼ੇਸ਼ਣ ਲਾਏ ਆ ਉਸ ਬੰਦੇ ਨੂੰ, ਉਹਨੂੰ ਡੰਮੀ ਕਿਹਾ, ਉਹਨੂੰ ਇੱਕ ਜੋਕਰ ਕਿਹਾ ਤੇ ਉਹਨੂੰ ਇੱਕ ਮੇਜਰ ਲੂਜ਼ਰ ਕਿਹਾ, ਉਹਨੂੰ ਬੈਡ ਹੈੱਡ ਕਿਹਾ, ਭੈੜ ਸਿਰਾ, ਸਿਰ ਸੜਿਆ, ਇਸ ਤਰ੍ਹਾਂ ਦੀਆਂ ਗੱਲਾਂ ਲਾ ਕੇ ਉਹਦੇ ਉੱਤੇ ਇੱਕ ਏਜੰਸੀ ਲਾਤੀ ਵੀ ਇਹਦੀਆਂ ਸਾਰੀਆਂ ਚੀਜ਼ਾਂ ਦੀ ਤੁਸੀਂ ਜਾਂਚ ਕਰੋ, ਜਿਵੇਂ ਭਾਰਤ ਦੇ ਵਿੱਚ ED ਤੇ CBI ਨੂੰ ਲਾਉਂਦੇ ਆ, ਐਦਾਂ ਉਹਦੇ ਉੱਤੇ ਲਾਤਾ।
ਉਹ ਵੀ ਡਟ ਗਿਆ। ਉਹ ਕਹਿੰਦਾ ਤੂੰ ਕਰ ਲੈ ਕੀ ਕਰਦਾ। ਟਰੰਪ ਨੂੰ ਕਹਿ ਦਿੱਤਾ ਉਹਨੇ ਵੀ ਮੈਂ ਜਿਸ ਤਰ੍ਹਾਂ ਮੇਰਾ ਪ੍ਰੋਫੈਸ਼ਨਲ ਮੇਰੀ ਕੰਮ ਹੈ, ਮੈਂ ਉਹਦੇ ਮੁਤਾਬਕ ਕਰੂੰਗਾ, ਤੂੰ ਨਹੀਂ ਨਿਰਧਾਰਤ ਕਰੇਗਾ ਇਹ ਕੰਮ। ਤੇ ਇਹ ਵੀ ਇੱਕ ਬਹਿਸ ਅਮਰੀਕਾ ਦੇ ਵਿੱਚ ਚੱਲ ਪਈ ਵੀ ਜਿਹੜੀਆਂ ਇਹ ਚੀਜ਼ਾਂ ਨੇ, ਇਹਨਾਂ ਦੇ ਫੈਸਲੇ ਜਿਹੜੇ ਐਕਸਪਰਟ ਬੰਦੇ ਆ ਉਹ ਕਰਿਆ ਕਰਨਗੇ ਜਾਂ ਕੋਈ ਰਾਸ਼ਟਰਪਤੀ ਕਰਿਆ ਕਰੂਗਾ। ਸੋ ਇਹ ਵੀ ਬਹਿਸ ਚੱਲ ਪਈ ਤੇ ਉਹਦੇ ਤੇ ਉਸ ਦੀ ਸਪੋਰਟ ਦੇ ਉੱਤੇ ਜਿੰਨੇ ਹੁਣ ਤੱਕ ਪੁਰਾਣੇ ਫੈਡਰਲ ਰਿਜ਼ਰਵ ਦੇ ਹੈੱਡ ਰਹੇ ਹੈ ਤੇ ਜਿਉਂਦੇ ਹੈ ਅੱਜ ਦੀ ਡੇਟ 'ਚ, ਉਹ ਸਾਰਿਆਂ ਨੇ ਉਹਦੀ ਸਪੋਰਟ ਕੀਤੀ ਹੈ, ਉਹਦੇ ਨਾਲ ਨੇ, ਟਰੰਪ ਦੇ ਵਿਰੁੱਧ ਹੈ। ਜਿੰਨੇ ਉੱਥੋਂ ਦੇ ਪੁਰਾਣੇ ਫਾਈਨਾਂਸ ਸੈਕਟਰੀ ਰਹੇ ਹੈ, ਉਹਨਾਂ 'ਚੋਂ ਬਹੁਤੇ ਉਸ ਦੇ ਨਾਲ ਨੇ, ਟਰੰਪ ਦੇ ਵਿਰੁੱਧ ਹੈ। ਟਰੰਪ ਦੀ ਆਪਣੀ ਪਾਰਟੀ ਜਿਹੜੀ ਹੈਗੀ ਹੈ ਰਿਪਬਲਿਕਨ ਪਾਰਟੀ, ਉਸ ਦੇ ਬਹੁਤ ਸਾਰੇ ਜਿਹੜੇ ਮੈਂਬਰ ਨੇ ਤੇ ਕਈ ਤਿੰਨ ਤਾਂ ਉਹਨਾਂ ਚੋਂ ਸੈਨੇਟਰ ਨੇ, ਉਹਨਾਂ ਨੇ ਵੀ ਟਰੰਪ ਦੀ ਇਸ ਗੱਲ ਨੂੰ ਗੁੰਡਾਗਰਦੀ ਕਿਹਾ ਹੈਗਾ, ਮਤਲਬ ਜਾਣੀ ਉਹਦੇ ਆਪਦੇ ਹੀ ਵਿਰੁੱਧ ਹੋ ਗਏ। ਦੂਜੇ ਪਾਸੇ ਜਿਹੜੀ ਇੱਕ ਸੂਬੇ ਦੇ ਵਿੱਚ, ਮਿਨੀਆਪੋਲਿਸ ਦੇ ਵਿੱਚ ਇੱਕ ਆਈਸ ਉਹਨਾਂ ਦੀ ਜਿਹੜੀ ਸੰਸਥਾ ਹੈਗੀ ਹੈ, ਜਿਹਦੀ ਅਧਿਕਾਰ ਉਹਨਾਂ ਨੂੰ ਟਰੰਪ ਨੂੰ ਐਦਾਂ ਸੂਬੇ ਦੇ ਕਹਿਣ ਤੋਂ ਬਿਨਾਂ ਭੇਜਣ ਦਾ ਅਧਿਕਾਰ ਨਹੀਂ, ਪਰ ਧੱਕੇ ਨਾਲ ਭੇਜੀ ਹੋਈ ਹੈ। ਉਹਨਾਂ ਨੇ ਇੱਕ ਲੇਡੀ ਨੂੰ ਮਾਰਤਾ ਸੀ, 3-4 ਦਿਨ ਹੋ ਗਏ। ਉਹ ਤਿੰਨ ਬੱਚਿਆਂ ਦੀ ਮਾਂ ਹੈ ਵਿਚਾਰੀ, ਸੋਸ਼ਲ ਐਕਟਿਵਿਸਟ ਹੈ ਤੇ ਉਸ ਦਾ ਬੜਾ ਵੱਡਾ ਉਹਦੇ ਮੁਜ਼ਾਹਰੇ ਵੀ ਹੋ ਰਹੇ ਹੈ। ਤੇ ਉਹਨਾਂ ਨੇ ਦੋ ਸੂਬੇ ਜਿਹੜੇ ਇਲੀਨੋਇਸ ਤੇ ਇੱਕ ਹੋਰ ਸੂਬਾ, ਉਹਨਾਂ ਨੇ ਕਿਹਾ ਕਿ ਵੀ ਅਸੀਂ ਇਸ ਆਈਸ ਨੂੰ ਹਟਾਉਣ ਦੇ ਲਈ ਘੋਲ ਕਰਾਂਗੇ ਵੀ ਇਹਨੂੰ ਹਟਾਇਆ ਜਾਵੇ, ਇੱਥੇ ਵੜਨ ਦਾ ਕੋਈ ਕੰਮ ਨਹੀਂ ਇਹਨਾਂ ਦਾ। ਲਾਸਟ ਇੱਕ ਗੱਲ ਹੋਰ, ਇੰਡੀਅਨ ਐਕਸਪ੍ਰੈਸ ਦਾ ਜਿਹੜਾ ਐਡੀਟੋਰੀਅਲ ਪੇਜ ਦੇ ਵਿੱਚ, ਜਿਹਨੂੰ ਆਪਾਂ ਮਿਡਲ ਕਹਿੰਦੇ ਹੁੰਦੇ ਆ, ਮਿਡਲ ਦੇ ਵਿੱਚ ਇੱਕ ਕੂਹੂ ਸਿੰਘ, ਉੱਥੋਂ ਦੀ ਇੱਕ ਕਮਿਊਨਿਟੀ ਵਰਕਰ ਹੈ USA ਦੀ, ਕੂਹੂ ਸਿੰਘ ਨੇ ਇੱਕ ਲੇਖ ਲਿਖਿਆ ਹੈ। ਜਿਹੜਾ ਉਹ ਡੈਮੋਕ੍ਰੇਸੀ ਦਾ ਪਾਠ ਦੁਨੀਆ ਨੂੰ ਪੜ੍ਹਾ ਰਿਹਾ ਹੈ, ਈਰਾਨ ਨੂੰ ਪੜ੍ਹਾ ਰਿਹਾ ਹੈ, ਆਪਦੇ ਦੇਸ਼ 'ਚ ਦੇਖ ਲੈ ਕੀ ਕਹਿੰਦੇ ਹੈ। ਉਹ ਕੂਹੂ ਸਿੰਘ ਲਿਖਦੀ ਹੈ ਸਾਡੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਕਿ ਵੀ ਮੈਂ 26 ਸਾਲਾਂ ਤੋਂ ਉੱਥੇ ਰਹਿ ਰਹੀ ਹੈ ਉਹ ਤੇ ਸੋਸ਼ਲ ਵਰਕਰ ਹੈ ਉਹ, ਕਮਿਊਨਿਟੀ ਹੈਲਥ ਵਰਕਰ ਹੈ, ਕਮਿਊਨਿਟੀ ਵਰਕਰ ਹੈ। ਕਹਿੰਦੀ ਇੱਕ ਬਰਾਊਨ ਵੂਮੈਨ ਦੇ ਤੌਰ ਤੇ, ਜਾਣੀ ਜਿਹੜੇ ਗੋਰੇ ਨਹੀਂ ਹੈਗੇ, ਉਸ ਦੇ ਤੌਰ ਤੇ ਅਮਰੀਕਾ 'ਚ ਰਹਿੰਦਿਆਂ ਹੋਇਆਂ ਮੈਨੂੰ ਹਮੇਸ਼ਾ ਇਹ ਡਰ ਰਹਿੰਦਾ ਹੈ ਕਿ ਵੀ ਜਦੋਂ ਪ੍ਰੋਟੈਸਟ 'ਚ ਜਾਣਾ ਹੈ ਤਾਂ ਮੈਂ ਕੀ ਹਿਸਾਬ ਕਿਤਾਬ ਲਾਵਾਂ, ਪ੍ਰੋਟੈਸਟ ਜਾਣ ਤੋਂ ਮੈਨੂੰ ਡਰ ਲੱਗਦਾ ਰਹਿੰਦਾ ਹੈ। ਇੱਕ ਜਿਹੜਾ ਸਭ ਦੇ ਆਪਦੇ ਆਪ ਨੂੰ ਬਹੁਤ ਪੁਰਾਣੀ ਡੈਮੋਕ੍ਰੇਸੀ ਸਮਝਦਾ ਹੈ। ਤੇ ਮੈਂ ਹਿਸਾਬ ਕਿਤਾਬ ਲਾਉਂਦੀ ਰਹਿੰਦੀ ਹਾਂ ਵੀ ਜੇ ਇਸ ਪ੍ਰੋਟੈਸਟ ਦੇ ਵਿੱਚ ਕੋਈ ਚੀਜ਼ ਮਾੜੀ ਮੋਟੀ ਇੱਧਰ ਉੱਧਰ ਹੋ ਗਈ, ਕੋਈ ਖਰਾਬੀ ਹੋ ਗਈ ਤੇ ਕੋਈ ਏਜੰਟ ਮੇਰੇ ਵੱਲ ਕਿਸੇ ਸ਼ੱਕੀ ਨਿਗਾਹ ਨਾਲ ਦੇਖ ਲਿਆ ਵੀ ਇਹਦੇ ਤੇ ਸ਼ੱਕ ਹੈਗਾ ਵੀ ਇਹ ਕੋਈ ਖਰਾਬੀ ਕਰਦੀ ਹੈ ਲੇਡੀ, ਤਾਂ ਮੈਨੂੰ ਉਹ ਧੱਕ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ ਜਾਂ ਮੇਰੀਆਂ ਅੱਖਾਂ 'ਚ ਕਾਲੀਆਂ ਮਿਰਚਾਂ ਦਾ ਸਪਰੇਅ ਪਾ ਦਿੱਤਾ ਜਾਂਦਾ ਹੈ। ਤੇ ਫਿਰ ਜਿਹੜਾ ਵੀ ਮੈਂ ਇਸ ਸਾਰੇ ਕੁਛ ਦਾ ਵੀ ਮੈਂ ਬੇਕਸੂਰ ਹਾਂ, ਇਹ ਸਾਰੀ ਗੱਲ ਨੂੰ ਦਾ ਜਵਾਬ ਦੇਣ ਦਾ, ਸਬੂਤ ਦੇਣ ਦਾ ਮੇਰੇ ਤੇ ਜ਼ਿੰਮੇਵਾਰੀ ਹੈ, ਉਹਨਾਂ ਤੇ ਕੋਈ ਨਹੀਂ।
ਉਹਨਾਂ ਤੇ ਸਿੱਧ ਕਰਨ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਮੈਂ ਕੋਈ ਸ਼ੱਕੀ ਹਾਂ। ਸੋ ਇਹੋ ਜਿਹੇ ਡਰ ਦੇ ਮਾਹੌਲ 'ਚ ਰਹਿਣ ਨੂੰ ਕੀ ਡੈਮੋਕ੍ਰੇਸੀ ਕਹਿੰਦੇ ਆਪਾਂ? ਸਾਡੇ ਭਾਰਤ ਦਾ ਵੀ ਹਾਲ ਇਹੀ ਹੈ, ਕਿਉਂਕਿ ਮਿੱਤਰ ਨੇ ਆਪਸ 'ਚ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।